ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਆਦੇਸ਼ ਪਾਰਿਤ ਕੀਤਾ ਵੀ ਜਿਹੜੀ ਲੜਕੀ ਪਹਿਲਾਂ ਜਬਰ ਜਨਾਹ ਦਾ ਮੁਕੱਦਮਾ ਦਰਜ ਕਰਾਉਂਦੀ ਹੈ, ਥਾਣੇ ਦੇ ਵਿੱਚ ਆ ਕੇ ਇੰਨੀ ਗੱਲ ਕਹਿੰਦੀ ਹੈ ਵੀ ਫਲਾਣੇ ਬੰਦੇ ਨੇ ਮੇਰੇ ਨਾਲ ਜਿਹੜਾ ਰੇਪ ਕੀਤਾ, ਮੇਰੇ ਨਾਲ ਜਬਰ ਜਨਾਹ ਕੀਤਾ, ਮੇਰੇ ਨਾਲ ਧੱਕੇ ਨਾਲ ਸਰੀਰਕ ਸੰਬੰਧ ਬਣਾਏ ਗਏ, ਉਹ ਲੜਕੀ ਜਿਹੜੀ ਹੈ ਬਾਅਦ ਚੋਂ ਰਾਜੀਨਾਮਾ ਅਗਰ ਕਰ ਲੈਂਦੀ ਹੈ ਤਾਂ ਤਫਤੀਸ਼ ਜ਼ਰੂਰ ਜਾਰੀ ਰੱਖੀ ਜਾਵੇ। ਦਰਅਸਲ ਪਤਾ ਇਹ ਲੱਗੇ ਵੀ ਮਾਜਰਾ ਕੀ ਹੈ, ਕਿਉਂਕਿ ਅਦਾਲਤ ਨੂੰ ਇੱਦਾਂ ਲੱਗਦਾ ਵੀ ਕੁਝ ਲੋਕਾਂ ਨੇ ਹਨੀ ਟਰੈਪ, ਸੈਕਸਟੋਰਸ਼ਨ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਹੋਇਆ ਵੀ ਕਿਸੇ ਦੇ ਉੱਤੇ ਵੀ ਇਲਜ਼ਾਮ ਲਗਾ ਦਿਓ, ਬਾਅਦ 'ਚੋਂ ਜਦੋਂ ਬੰਦਾ ਫਸ ਜਾਂਦਾ ਉਹਨੂੰ ਲੱਗਦਾ ਵੀ ਸਮਾਜ ਦੇ ਵਿੱਚ ਮੇਰੀ ਹੇਠੀ ਹੋ ਰਹੀ, ਬਦਨਾਮੀ ਹੋ ਰਹੀ, ਤਾਂ ਬੰਦਾ ਲੱਖਾਂ ਰੁਪਈਆ ਦੇ ਕੇ ਆਪਣੀ ਜਾਨ ਛਡਾਉਣੀ ਚਾਹੁੰਦਾ। ਔਰ ਇਸ ਕੇਸ ਦੇ ਵਿੱਚ ਜਦੋਂ ਇਹ ਫੈਸਲਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਸੁਣਾ ਰਹੀ ਸੀ ਤਾਂ ਉਹਨਾਂ ਨੇ ਇੱਕ ਉਦਾਹਰਣ ਦਿੱਤੀ ਹਰਿਆਣਾ ਦੇ ਇੱਕ ਮੁਕੱਦਮੇ ਦੀ। ਦਰਅਸਲ 19 ਜੁਲਾਈ 2022 ਨੂੰ ਹਰਿਆਣਾ ਦੇ ਚਰਖੀ ਦਾਦਰੀ ਸ਼ਹਿਰ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਜਬਰ ਜਨਾਹ ਦਾ। ਲੜਕੀ ਨੇ ਕਿਹਾ ਜੀ ਮੇਰੇ ਨਾਲ ਨਿੰਬੜੀ ਪਿੰਡ ਦੇ ਰਹਿਣ ਵਾਲੇ ਜਤਿੰਦਰ ਨੇ ਜਿਹੜਾ ਵਾ ਉਹ ਧੱਕੇ ਦੇ ਨਾਲ ਮੇਰੀ ਮਰਜ਼ੀ ਤੋਂ ਬਿਨਾਂ ਸਬੰਧ ਬਣਾਏ ਆ। ਬੂੰਦ ਕਲਾਂ ਥਾਣੇ ਦੇ ਵਿੱਚ ਇਹ ਮਾਮਲਾ ਦਰਜ ਹੋਇਆ। 19 ਜੁਲਾਈ 2022 ਨੂੰ ਇਹ ਮਾਮਲਾ ਦਰਜ ਹੁੰਦਾ ਤੇ 20 ਜੁਲਾਈ ਯਾਨੀ ਕਿ ਅਗਲੇ ਦਿਨ ਹੀ ਲੜਕੀ ਕਹਿੰਦੀ ਹੈ ਜੀ ਨਹੀਂ, ਮੇਰੇ ਨਾਲ ਕੁਝ ਨਹੀਂ ਹੋਇਆ, ਮੈਂ ਆਪਣੇ ਬਿਆਨ ਦਰਜ ਨਹੀਂ ਕਰਾਉਣੇ, ਮੈਂ ਮੈਡੀਕਲ ਨਹੀਂ ਕਰਾਉਣਾ। ਹੁਣ ਜਦੋਂ ਇਹ ਸਾਰੀ ਗੱਲਬਾਤ ਉੱਚ ਅਧਿਕਾਰੀਆਂ ਨੂੰ ਪਤਾ ਲੱਗਦੀ ਆ ਤਾਂ ਉਹਨਾਂ ਨੂੰ ਇਹ ਸਾਰਾ ਮਾਮਲਾ ਸ਼ੱਕੀ ਲੱਗਦਾ ਵੀ ਇਹ ਕਿੱਦਾਂ ਪੋਸੀਬਲ ਆ ਵੀ ਇੱਕ ਲੜਕੀ ਇੱਕ ਦਿਨ ਪਹਿਲਾਂ ਕਹਿ ਰਹੀ ਆ, ਇੱਕ ਦਿਨ ਵੀ ਨਹੀਂ ਕੁਝ ਘੰਟੇ ਪਹਿਲਾਂ ਇਹ ਬਿਆਨ ਦੇ ਰਹੀ ਹੈ ਕਿ ਨਿੰਬੜੀ ਪਿੰਡ ਦੇ ਰਹਿਣ ਵਾਲੇ ਫਲਾਣੇ ਬੰਦੇ ਨੇ ਮੇਰੇ ਨਾਲ ਜਿਹੜਾ ਉਹ ਬਲਾਤਕਾਰ ਕੀਤਾ, ਤਾਂ ਕੁਝ ਘੰਟਿਆਂ ਬਾਅਦ ਹੀ ਲੜਕੀ ਕਹਿੰਦੀ ਆ ਜੀ ਨਹੀਂ, ਮੇਰੇ ਨਾਲ ਹੋਇਆ ਹੀ ਕੁਝ ਨਹੀਂ, ਮੈਂ ਆਪਣੇ ਬਿਆਨ ਨਹੀਂ ਦਰਜ ਕਰਾਉਣੇ, ਨਾ ਹੀ ਮੈਂ ਆਪਣਾ ਮੈਡੀਕਲ ਕਰਾਉਣਾ। ਦਰਅਸਲ ਹੁੰਦਾ ਇਹ ਹੈ ਕਿ 12 ਲੱਖ ਰੁਪਏ ਦੇ ਵਿੱਚ ਰਾਤੋਂ ਰਾਤ ਇਹਨਾਂ ਦਾ ਸੌਦਾ ਜਿਹੜਾ ਉਹ ਤੈਅ ਹੋ ਜਾਂਦਾ ਔਰ ਲੜਕੀ ਜਿਹੜੀ ਹੈ ਉਹਨੂੰ ਉਸ ਰਾਤ ਯਾਨੀ ਕਿ 19 ਜੁਲਾਈ ਦੀ ਰਾਤ ਉਹ ਜਿਹੜੀ ਵਕੀਲ ਜਿਨ੍ਹਾਂ ਨੇ ਇਹ ਸਾਰਾ ਸੌਦਾ ਕਰਾਇਆ ਉਹਦੇ ਘਰ ਰੱਖਿਆ ਜਾਂਦਾ ਤਾਂ ਜੋ ਲੜਕੀ ਕਿਤੇ ਅਗਲੇ ਦਿਨ ਗੱਲਾਂ 'ਚ ਆ ਕੇ ਆਪਣੇ ਬਿਆਨ ਦੁਬਾਰਾ ਨਾ ਦਰਜ ਕਰਵਾ ਦੇਵੇ ਜਾਂ ਕਿ ਮੈਡੀਕਲ ਕਰਵਾਉਣ ਨਾ ਚਲੀ ਜਾਵੇ। ਹੁਣ ਇਸ ਕੇਸ ਦੇ ਵਿੱਚ ਜਿਹੜੇ ਉਸ ਵੇਲੇ ਬੂੰਦ ਕਲਾਂ ਥਾਣੇ ਦੇ ਵਿੱਚ ਇੰਸਪੈਕਟਰ ਸੀਗੇ ਰਾਜਵੀਰ ਸਿੰਘ, ਸਵਿਤਾ ਜਿਹੜੀ ASI ਸੀਗੀ ਔਰ ਸੰਜੇ ਕੁਮਾਰ ਜਿਹੜੇ ਹੈੱਡ ਕਾਂਸਟੇਬਲ ਸੀ, ਇਹਨਾਂ ਤਿੰਨਾਂ ਦੇ ਉੱਤੇ ਗਾਜ ਡਿੱਗੀ ਹੈ ਕਿਉਂਕਿ ਇਹਨਾਂ ਨੇ ਪਹਿਲਾਂ ਤਾਂ ਪਰਚਾ ਦਰਜ ਕੀਤਾ ਔਰ ਬਾਅਦ ਚੋਂ ਕੁਝ ਘੰਟਿਆਂ ਬਾਅਦ ਜਿਹੜਾ ਉਹ ਰਾਜੀਨਾਮਾ ਕਰਾ ਦਿੱਤਾ। 12 ਲੱਖ ਰੁਪਏ ਦੇ ਵਿੱਚ ਰਾਜੀਨਾਮਾ ਹੋਇਆ, 4 ਲੱਖ ਰੁਪਇਆ ਉਸ ਲੜਕੀ ਨੂੰ ਦਿੱਤਾ ਗਿਆ ਜਿਹਨੇ ਮੁਕੱਦਮਾ ਦਰਜ ਕਰਾਇਆ ਸੀਗਾ, 8 ਲੱਖ ਰੁਪਇਆ ਇਹਨਾਂ ਚਾਰ ਜਣਿਆਂ ਨੇ ਵੰਡ ਲਿਆ। ਹੁਣ ਚੌਥਾ ਸ਼ਖਸ ਹੈ ਜਿਹੜੀ ਲੇਡੀ ਵਕੀਲ ਜਿਨ੍ਹਾਂ ਨੇ ਇਹ ਸਾਰੀ ਭੂਮਿਕਾ ਨਿਭਾਈ, ਜਿਹੜੇ ਇਸ ਸਾਰੀ ਕਹਾਣੀ ਦੇ ਸੂਤਰਧਾਰ ਆ। ਜਦੋਂ ਇਹ ਮਾਮਲਾ ਉੱਚ ਅਧਿਕਾਰੀਆਂ ਦੀ ਨੌਲੇਜ 'ਚ ਆਇਆ ਉਹਨਾਂ ਨੇ ਕਾਰਵਾਈ ਜਾਰੀ ਰੱਖੀ। ਉਹਨਾਂ ਨੂੰ ਪਤਾ ਲੱਗ ਗਿਆ ਤਫਤੀਸ਼ ਦੌਰਾਨ ਵੀ 12 ਲੱਖ ਰੁਪਏ ਦੇ ਵਿੱਚ ਡੀਲ ਹੋਈ ਹੈ, 4 ਲੱਖ ਲੜਕੀ ਨੂੰ ਦਿੱਤਾ ਗਿਆ ਤੇ 8 ਲੱਖ ਰੁਪਇਆ ਇਹ 2-2 ਲੱਖ ਰੁਪਇਆ ਸਾਰੇ ਜਾਣੇ ਖਾ ਗਏ ਆ।
ਹੁਣ ਇਸ ਕੇਸ ਦੇ ਵਿੱਚ ਜਿੱਥੇ ਰਾਜਵੀਰ ਸਿੰਘ ਜਿਹੜੇ ਉਸ ਵੇਲੇ ਇੰਸਪੈਕਟਰ ਸੀਗੇ, ਇਹਨਾਂ ਨੂੰ ਡਿਮੋਟ ਕਰਕੇ ਐਸਆਈ ਬਣਾ ਦਿੱਤਾ ਗਿਆ। ਸਵਿਤਾ ਜਿਹੜੀ ਏਐਸਆਈ ਸੀ, ਇਹਨੂੰ ਹੈੱਡ ਕਾਂਸਟੇਬਲ ਬਣਾ ਦਿੱਤਾ ਗਿਆ। ਸੰਜੇ ਕੁਮਾਰ ਜਿਹੜੇ ਹੈੱਡ ਕਾਂਸਟੇਬਲ ਸੀਗੇ, ਇਹਨਾਂ ਨੂੰ ਸਿਪਾਹੀ ਬਣਾ ਦਿੱਤਾ ਗਿਆ ਤੇ ਨਾਲੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਗਏ ਔਰ ਨਾਲੇ ਉਸ ਲੜਕੀ ਖਿਲਾਫ ਵੀ ਕਹਿੰਦੇ ਕਾਰਵਾਈ ਕਰੋ ਜਿਹਨੇ ਪਹਿਲਾਂ ਪੁਲਿਸ ਨੂੰ ਗੁੰਮਰਾਹ ਕੀਤਾ ਵੀ ਮੇਰੇ ਨਾਲ ਜਿਹੜਾ ਉਹ ਬਲਾਤਕਾਰ ਹੋਇਆ, ਜਬਰ ਜਨਾਹ ਹੋਇਆ, ਤੇ ਕੁਝ ਘੰਟਿਆਂ ਬਾਅਦ ਉਹ ਕਹਿੰਦੀ ਵੀ ਮੇਰੇ ਨਾਲ ਹੋਇਆ ਕੁਝ ਨਹੀਂ। ਹੁਣ ਸਾਰੇ ਮਾਮਲੇ ਜਿਹੜੇ ਅਗਾਂਹ ਵਾਸਤੇ ਅਦਾਲਤ ਨੇ ਹਦਾਇਤ ਜਾਰੀ ਕੀਤੀ ਹੈ ਵੀ ਤਫਤੀਸ਼ ਜ਼ਰੂਰ ਜਾਰੀ ਰੱਖੀ ਜਾਵੇ ਔਰ ਅਗਰ ਕਿਸੇ ਕੇਸ ਦੇ ਵਿੱਚ ਸਮਝੌਤਾ ਹੁੰਦਾ ਵੀ ਹੈ, ਰਾਜੀਨਾਮਾ ਹੁੰਦਾ ਵੀ ਹੈ, ਤਾਂ ਉਹਦੇ ਅਖਤਿਆਰ ਜਿਹੜੇ ਆ ਉਹ ਜਿਹੜੇ ਸੂਬੇ ਦੇ ਡੀਜੀਪੀ ਹੋਣਗੇ ਉਹਨਾਂ ਦੇ ਕੋਲ ਹੋਣਗੇ ਵੀ ਇਸ ਮਾਮਲੇ ਦੇ ਵਿੱਚ ਅਗਰ ਰਾਜੀਨਾਮਾ ਹੋ ਰਿਹਾ, ਕਿਹੜੇ ਬੇਸਿਸ ਤੇ ਹੋ ਰਿਹਾ, ਇਹਦਾ ਆਧਾਰ ਕੀ ਆ। ਪੈਸਾ ਲੈ ਕੇ ਰਾਜੀਨਾਮਾ ਜਿਹੜਾ ਕਰੇਗਾ ਉਹਦੇ ਬਾਰੇ ਜਿਹੜਾ ਉਹਨੂੰ ਨਹੀਂ ਮੰਨਿਆ ਜਾਏਗਾ ਵੀ ਪਹਿਲਾਂ ਇਹ ਸੈਕਸਟੋਰਸ਼ਨ ਮੰਨਿਆ ਜਾਏਗਾ, ਹਨੀ ਟਰੈਪ ਮੰਨਿਆ ਜਾਏਗਾ। ਅਗਰ ਰਾਜੀਨਾਮਾ ਕਿਸੇ ਨੇ ਕਰਨਾ ਵੀ ਆ ਤੇ ਡੀਜੀਪੀ ਜਿਹੜੇ ਸੂਬੇ ਦੇ ਆ ਉਹਨਾਂ ਦੀ ਨੌਲੇਜ ਹੋਣਾ ਚਾਹੀਦਾ। ਇਸ ਬਾਬਤ ਡੀਜੀਪੀ ਪੰਜਾਬ, ਡੀਜੀਪੀ ਹਰਿਆਣਾ ਔਰ ਡੀਜੀਪੀ ਚੰਡੀਗੜ੍ਹ ਨੂੰ ਆਦੇਸ਼ ਵੀ ਦਿੱਤੇ ਗਏ ਆ ਵੀ ਇਨ ਫਿਊਚਰ ਅਗਾਂਹ ਵਾਸਤੇ ਜੇ ਕੋਈ ਮੁਕੱਦਮਾ ਇਦਾਂ ਰੇਪ ਦਾ ਦਰਜ ਹੁੰਦਾ ਤੇ ਬਾਅਦ ਚੋਂ ਜਿਹੜੀ ਲੜਕੀ ਜਿਹੜੇ ਸ਼ਿਕਾਇਤ ਕਰਤਾ ਉਹ ਮੁੱਕਰ ਜਾਂਦਾ, ਤਾਂ ਉਸ ਮਾਮਲੇ ਦੀ ਤਫਤੀਸ਼ ਜਿਹੜੀ ਆ ਉਹ ਜਾਰੀ ਰੱਖੀ ਜਾਵੇ, ਘੋਖ ਕੀਤੀ ਜਾਵੇ, ਦੇਖਿਆ ਜਾਵੇ ਵੀ ਵਾਕਿਆ ਹੀ ਇੱਕ ਸੱਚਾ ਮਾਮਲਾ ਜਾਂ ਇਹ ਹਨੀ ਟਰੈਪ ਹੈ ਜਾਂ ਇੱਕ ਸੈਕਸਟੋਰਸ਼ਨ ਹੈ।
Subscribe to One India channel and never miss an update.